ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਵੀਡੀਓ ਨੂੰ ਤੁਸੀਂ ਪੂਰਾ ਦੇਖਿਆ ਕਰੋ। ਚੈਨਲ ਤੇ ਅੱਜ ਦੀ ਪ੍ਰੋਫਾਈਲ: ਨਾਮ ਸਿੰਘ, ਜਨਮ ਤਰੀਕ ਸੋਲਾਂ ਇੱਕ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਅੱਠ ਇੰਚ, ਕਾਸਟ ਜੱਟ ਸਿੱਖ, ਏਰੀਆ ਰਾਏਕੋਟ, ਪੜ੍ਹਾਈ ਮਕੈਨੀਕਲ ਇੰਜੀਨੀਅਰ, ਕੰਮ ਮੈਨੇਜਰ, ਕੈਨੇਡਾ ਪੀਆਰ ਲੜਕਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਮਾਲਵਾ ਏਰੀਏ ਨੂੰ ਪਹਿਲ ਹੈ। ਕਾਸਟ ਜੱਟ ਸਿੱਖ, ਬਾਹਮਣ, ਖੱਤਰੀ, ਰਾਮਗੜ੍ਹੀਆ, ਸੁਨਿਆਰੇ, ਇਹਨਾਂ ਕਾਸਟ ਨੂੰ ਪਹਿਲ ਹੈ। ਤੁਸੀਂ ਸੰਪਰਕ ਕਰ ਸਕਦੇ ਹੋ। ਇਹਨਾਂ ਦੀ ਜੀਮੇਲ ਤੇ ਵੀ ਤੁਸੀਂ ਆਪਣਾ ਬਾਇਓਡਾਟਾ ਸੈਂਡ ਕਰ ਸਕਦੇ ਹੋ। ਇਹਨਾਂ ਦਾ WhatsApp number plus ਇੱਕ ਚਾਰ ਸੌ ਸੈਂਤੀ ਦੋ ਸੌ ਅਠਾਈ ਬਾਰਾਂ ਜ਼ੀਰੋ ਨੌ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਸਤਾਈ ਦਸ ਉੱਨੀ ਸੌ ਨੱਬੇ, ਹਾਈਟ ਪੰਜ ਫੁੱਟ ਦਸ ਇੰਚ, ਪੜ੍ਹਾਈ ਪਲੱਸ ਟੂ, ਕੰਮ ਮੈਡੀਕਲ ਸਟੋਰ, ਜ਼ਿਲ੍ਹਾ ਬਠਿੰਡਾ, ਜ਼ਮੀਨ ਚਾਰ ਕਨਾਲਾਂ, ਦੋ ਕਿੱਲੇ ਗਹਿਣੇ ਨੇ। ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭੈਣ ਵਿਆਹੇ ਹੋਏ ਨੇ, ਭੈਣ ਆਸਟ੍ਰੇਲੀਆ ਪੀ ਆਰ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਨੱਬੇ ਚਾਰ ਸੌ ਬਾਰਾਂ ਤਰੇਹਠ ਪੰਜ ਸੌ ਦੋ। ਇੱਕ ਵਾਰ ਫੇਰ ਨੋਟ ਕਰੋ, ਨੱਬੇ ਚਾਰ ਸੌ ਬਾਰਾਂ ਤਰੇਹਠ ਪੰਜ ਸੌ ਦੋ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਤੁਸੀਂ ਹੋਰ ਜਾਣਕਾਰੀ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਵੀਹ ਦਸ ਉੱਨੀ ਸੌ ਸਤਾਨਵੇਂ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਕਾਸਟ ਰਾਮਦਾਸੀ ਸਿੱਖ, ਪੜ੍ਹਾਈ B A, D pharmacy, M S C, ਜ਼ਿਲ੍ਹਾ ਬਠਿੰਡਾ, ਜ਼ਮੀਨ ਚਾਰ ਕਿੱਲੇ, ਮੋਟਰ ਲੱਗੀ ਹੋਈ ਹੈ। ਪਰਿਵਾਰ ਮੈਂਬਰ ਮਾਤਾ ਪਿਤਾ ਟੀਚਰ ਰਿਟਾਇਰਡ ਨੇ, ਇੱਕ ਭਰਾ ਮੈਰਿਡ ਨੇ। ਲੜਕੇ ਨੇ ਬਾਹਰ ਜਾਣਾ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਆਈਲੈਟਸ ਕੀਤੀ ਹੋਵੇ, ਪਰਿਵਾਰ ਸਾਰਾ ਖਰਚਾ ਕਰਨਗੇ। ਇਹਨਾਂ ਦਾ ਮੋਬਾਈਲ ਨੰਬਰ ਚੁਰਾਨਵੇਂ ਇੱਕ ਤਿਹੱਤਰ ਚੌਦਾਂ ਤਿੰਨ ਸੌ ਚਾਲੀ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਤੁਸੀਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਛੱਬੀ ਚਾਰ ਉੱਨੀ ਸੌ ਸਤਾਨਵੇਂ, ਹਾਈਟ ਛੇ ਫੁੱਟ, ਸ਼ਹਿਰ ਅੰਮ੍ਰਿਤਸਰ, ਕਾਸਟ ਜੱਟ ਸਿੱਖ ਢਿੱਲੋਂ, ਪੜ੍ਹਾਈ ਏਅਰਲਾਈਨ ਟੂਰਿਜ਼ਮ। ਇਹਨਾਂ ਨੇ ਪੜ੍ਹਾਈ ਇੰਡੀਆ ਤੋਂ ਕੀਤੀ ਹੈ ਅਤੇ ਕੈਨੇਡਾ ਜਾ ਕੇ ਸੇਮ ਹੀ ਪੜ੍ਹਾਈ ਕੀਤੀ ਹੈ ਇਹਨਾਂ ਨੇ। ਕੰਮ ਡਰਾਈਵਰ ਨੇ, ਕੈਨੇਡਾ, ਅਮਰੀਕਾ। ਪਰਿਵਾਰ ਮੈਂਬਰ ਇੱਕ ਭੈਣ ਮੈਰਿਡ ਨੇ, ਭੈਣ ਕੈਨੇਡਾ ਪੀ ਆਰ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਗ੍ਰੈਜੂਏਟ ਹੋਵੇ, ਹਾਈਟ ਪੰਜ ਫੁੱਟ ਪੰਜ ਇੰਚ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਉਨਾਨਵੇਂ ਛੇ ਇਕਿਆਸੀ ਨੜਿਨਵੇਂ ਜ਼ੀਰੋ ਬਾਈ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਉਮਰ ਇਕੱਤੀ ਸਾਲ, ਜ਼ਿਲ੍ਹਾ ਹੁਸ਼ਿਆਰਪੁਰ, ਪੜ੍ਹਾਈ ਦਸਵੀਂ ਪਾਸ, ਕੰਮ ਡਰਾਈਵਰ ਨੇ, ਕੁਵੈਤ ਦੇ ਵਿੱਚ ਛੇ ਸਾਲ ਹੋ ਗਏ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਚੁਰਾਸੀ ਤਿੰਨ ਪਝੱਤਰ ਬਵੰਜਾ ਤਿੰਨ ਤਿੰਨ ਸੌ ਇਕਿਆਲੀ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਸਤਾਰਾਂ ਗਿਆਰਾਂ ਉੱਨੀ ਸੌ ਤਰਾਸੀ, ਹਾਈਟ ਪੰਜ ਫੁੱਟ ਅੱਠ ਇੰਚ, ਅਨਮੈਰਿਡ, ਕਾਸਟ ਜੁਲਾਹਾ ਸਿੱਖ, ਪੜ੍ਹਾਈ graduation, diploma B P E D sports, ਕੰਮ ਟੀਚਰ ਨੇ C B S E school ਵਿੱਚ, ਸੈਲਰੀ ਵੀਹ ਹਜ਼ਾਰ, ਜ਼ਿਲ੍ਹਾ ਜਲੰਧਰ। ਪਰਿਵਾਰ ਮੈਂਬਰ ਮਾਤਾ ਪਿਤਾ ਟੀਚਰ ਰਿਟਾਇਰਡ ਨੇ, ਇੱਕ ਭੈਣ, ਉਹ ਵਿਆਹੇ ਹੋਏ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਨੜਿਨਵੇਂ ਇੱਕ ਅਠਤਾਲੀ ਅਠਵੰਜਾ ਨੌ ਸੌ ਇੱਕ, ਦੂਜਾ ਮੋਬਾਈਲ ਨੰਬਰ ਚੁਰਾਸੀ ਦੋ ਸੌ ਬਹੱਤਰ ਸੱਤਰ ਚਾਰ ਸੌ ਇੱਕੀ। ਤੁਸੀਂ ਪਰਿਵਾਰ ਨੂੰ ਨੂੰ ਕਾਲ ਕਰਕੇ ਤੁਸੀਂ ਜਾਣਕਾਰੀ ਹੋਰ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਚਾਰ ਜੂਨ ਉੱਨੀ ਸੌ ਛਿਆਸੀ, ਹਾਈਟ ਪੰਜ ਫੁੱਟ ਸੱਤ ਇੰਚ, ਕਾਸਟ ਰਾਮਗੜ੍ਹੀਏ, ਸ਼ਹਿਰ ਅੰਮ੍ਰਿਤਸਰ, ਪੜ੍ਹਾਈ ਬੀ ਏ ਆਈਲੈਟਸ, ਪਰਿਵਾਰ ਮੈਂਬਰ ਮਾਤਾ ਪਿਤਾ, ਦੋ ਭਰਾ, ਇੱਕ ਭੈਣ, ਉਹ ਵਿਆਹੇ ਹੋਏ ਨੇ। ਕੰਮ ਐਮੀਗ੍ਰੇਸ਼ਨ ਦਾ ਕਰਦੇ ਨੇ। ਸੈਲਰੀ ਤੀਹ ਹਜ਼ਾਰ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਸਤਾਸੀ ਦੋ ਸੌ ਨੱਬੇ ਛੱਬੀ ਪੰਜ ਸੌ ਅਠਾਹਠ, ਜਾਤੀ ਬੰਧਨ ਨਹੀਂ ਹੈ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਉੱਨੀ ਸੌ ਤ੍ਰਿਆਨਵੇਂ, ਹਾਈਟ ਪੰਜ ਫੁੱਟ ਅੱਠ ਇੰਚ, ਪੜ੍ਹਾਈ ਕੰਪਿਊਟਰ ਇੰਜੀਨੀਅਰ, ਕਾਸਟ ਨਾਈ ਸਿੱਖ, ਕੰਮ ਦੁਬਈ ਵਿੱਚ ਟਰਾਲਾ ਡਰਾਈਵਰ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਪੰਜਾਸੀ ਪੰਜ ਸੌ ਸੱਠ ਸਤੱਤਰ ਚਾਰ ਸੌ ਸਤਾਈ, ਪੰਜਾਸੀ ਪੰਜ ਸੌ ਸੱਠ ਸਤੱਤਰ ਚਾਰ ਸੌ ਸਤਾਈ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਉੱਨੀ ਸੌ ਛਿਆਨਵੇਂ, ਕਾਸਟ ਜੱਟ ਸਿੱਖ, ਸ਼ਹਿਰ ਬਰਨਾਲਾ, ਪੜ੍ਹਾਈ plus two, I T I, plumber the course ਕੀਤਾ ਹੋਇਆ ਹੈ। ਜ਼ਮੀਨ ਅੱਠ ਕਿੱਲੇ ਨੇ। ਪਰਿਵਾਰ ਮੈਂਬਰ ਇੱਕ ਭੈਣ, ਕੈਨੇਡਾ ਪੀ ਆਰ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਘਰ ਦਾ ਕੰਮ ਕਰਨ ਵਾਲੀ ਲੜਕੀ ਚਾਹੀਦੀ ਹੈ ਜਾਂ ਗੌਰਮੈਂਟ ਜੋਬ ਹੋਵੇ। ਮਾਨਸਾ, ਬਠਿੰਡਾ ਨੂੰ ਪਹਿਲ ਹੈ। ਇਹਨਾਂ ਦਾ ਮੋਬਾਈਲ ਨੰਬਰ ਉਨਾਸੀ ਸੱਤ ਸੌ ਪੈਂਤੀ ਜ਼ੀਰੋ ਨੌ ਅੱਠ ਸੌ ਛਿਆਲੀ, ਉਨਾਸੀ ਸੱਤ ਸੌ ਪੈਂਤੀ ਜ਼ੀਰੋ ਨੌ ਅੱਠ ਸੌ ਛਿਆਲੀ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ ਪੰਦਰਾਂ ਸੱਤ ਉੱਨੀ ਸੌ ਉਣਾਨਵੇਂ, ਹਾਈਟ ਪੰਜ ਫੁੱਟ ਇੱਕ ਇੰਚ, ਕਾਸਟ ਐਸਸੀ, ਜ਼ਿਲ੍ਹਾ ਹੁਸ਼ਿਆਰਪੁਰ, ਪੜ੍ਹਾਈ B B A, M S C L U P. ਪਰਿਵਾਰ ਮੈਂਬਰ ਪਿਤਾ, ਮਾਤਾ, ਇੱਕ ਭਰਾ। ਪਰਿਵਾਰ ਇੰਗਲੈਂਡ ਵਿੱਚ ਰਹਿੰਦਾ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਚੁਰਾਨਵੇਂ ਛੇ ਸੈਂਤੀ ਅਠੱਤੀ ਦੋ ਸੌ ਵੀਹ। ਇੱਕ ਵਾਰੀ ਫੇਰ ਨੋਟ ਕਰੋ, ਚੁਰਾਨਵੇਂ ਛੇ ਸੌ ਸੈਂਤੀ ਅਠੱਤੀ ਦੋ ਸੌ ਵੀਹ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਲੜਕੀ ਅੰਮ੍ਰਿਤਧਾਰੀ, ਦਮਾਲਾ ਸਜਾਉਂਦੇ ਨੇ। ਜਨਮ ਤਰੀਕ ਦੋ ਹਜ਼ਾਰ ਤਿੰਨ, ਹਾਈਟ ਪੰਜ ਫੁੱਟ ਸੱਤ ਇੰਚ, ਪੜ੍ਹਾਈ ਪਲੱਸ ਟੂ ਇਨ ਚੁਰਾਨਵੇਂ ਪਰਸੈਂਟ ਇਹਨਾਂ ਦੇ ਨੰਬਰ ਨੇ ਪਲੱਸ ਟੂ ਤੋਂ। ਪੀ ਟੀ ਈ ਵਿੱਚ ਇਹਨਾਂ ਦੇ ਪੰਜ ਪੁਆਇੰਟ ਪੰਜ ਬੈਂਡ ਆਏ ਹੋਏ ਨੇ। ਇੰਗਲੈਂਡ ਜਰਮਨ ਦੀ ਫਾਈਲ ਲੱਗ ਜਾਣੀ ਹੈ। ਪਰਿਵਾਰ ਮੈਂਬਰ ਅੰਮ੍ਰਿਤਧਾਰੀ ਹੈ, ਮਾਤਾ, ਭਰਾ, ਭੈਣ, ਦਾਦੀ ਮਾਂ। ਮੰਗ ਵਧੀਆ ਪਰਿਵਾਰ ਤੋਂ ਅੰਮ੍ਰਿਤਧਾਰੀ ਲੜਕਾ ਹੋਵੇ, ਲੜਕਾ ਐਨ ਆਰ ਆਈ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੱਚੀ ਬਾਈ ਸੱਤ ਸੌ ਸਤਾਨਵੇਂ, ਅਠਾਨਵੇਂ ਸੱਤ ਸੌ ਪੱਚੀ ਬਾਈ ਸੱਤ ਸੌ ਸਤਾਨਵੇਂ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਤੁਸੀਂ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਕਾਲ ਨਾ ਕਰਨ ਇਹਨਾਂ ਨੂੰ। ਨਾਮ ਸਿੰਘ, ਜਨਮ ਤਰੀਕ ਨੌ ਅੱਠ ਉੱਨੀ ਸੌ ਪਚਾਨਵੇਂ, ਹਾਈਟ ਛੇ ਫੁੱਟ, ਕਾਸਟ ਜੱਟ ਸਿੱਖ, ਜ਼ਿਲ੍ਹਾ ਅੰਮ੍ਰਿਤਸਰ, ਜ਼ਮੀਨ ਸੱਤ ਕਿੱਲੇ, ਪੜ੍ਹਾਈ ਪਲੱਸ ਟੂ। ਪਲੱਸ ਟੂ ਤੋਂ ਬਾਅਦ ਇਹ ਹਾਂਗਕਾਂਗ 'ਚ ਗਏ ਨੇ, ਅੱਠ ਸਾਲ ਹੋ ਗਏ ਨੇ। ਹੁਣ ਪੰਜਾਬ ਲੜਕਾ ਆਇਆ ਹੋਇਆ ਹੈ। ਪਰਿਵਾਰ ਮੈਂਬਰ ਮਾਤਾ, ਭੈਣ ਵਿਆਹੀ ਹੋਈ ਹੈ। ਮਕਾਨ ਡਬਲ ਸਟੋਰੀ ਕੋਠੀ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਆਈਲੈਟਸ ਕੀਤੀ ਲੜਕੀ ਹੋਵੇ ਜਾਂ ਐਨ ਆਰ ਆਈ ਹੋਵੇ, ਐਨ ਆਰ ਆਈ ਲੜਕੀ ਪੀ ਆਰ ਹੋਵੇ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੱਚੀ ਬਾਈ ਸੱਤ ਸੌ ਸਤਾਨਵੇਂ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਤੁਸੀਂ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ ਪੰਦਰਾਂ ਸੱਤ ਉੱਨੀ ਸੌ ਉਣਾਨਵੇਂ, ਹਾਈਟ ਪੰਜ ਫੁੱਟ ਇੱਕ ਇੰਚ, ਕਾਸਟ ਐਸਸੀ, ਜ਼ਿਲ੍ਹਾ ਹੁਸ਼ਿਆਰਪੁਰ, ਪੜ੍ਹਾਈ B B A, M S C L U P. ਪਰਿਵਾਰ ਮੈਂਬਰ ਪਿਤਾ, ਮਾਤਾ, ਇੱਕ ਭਰਾ। ਪਰਿਵਾਰ ਇੰਗਲੈਂਡ ਵਿੱਚ ਹੀ ਰਹਿੰਦਾ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਚੁਰਾਸੀ ਛੇ ਸੌ ਸੈਂਤੀ ਅਠੱਤੀ ਦੋ ਸੌ ਵੀਹ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਤੁਸੀਂ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਨਾਮ ਸਿੰਘ, ਜਨਮ ਤਰੀਕ ਗਿਆਰਾਂ ਬਾਰ੍ਹਵਾਂ ਮਹੀਨਾ ਉੱਨੀ ਸੌ ਚੁਰਾਨਵੇਂ, ਹਾਈਟ ਪੰਜ ਫੁੱਟ ਨੌ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਬੀ ਸੀ ਏ, ਜ਼ਿਲ੍ਹਾ ਗੁਰਦਾਸਪੁਰ, ਜ਼ਮੀਨ ਅੱਠ ਕਿੱਲੇ, ਕੰਮ U S A, P R ਲੜਕਾ, ਟਰਾਲਾ ਡਰਾਈਵਰ ਨੇ। ਪਰਿਵਾਰ ਮੈਂਬਰ ਦੋ ਭਰਾ ਇੱਕ ਭੈਣ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਬਾਹਠ ਅੱਠ ਸੌ ਪੰਜ ਚੁਰਾਸੀ ਤਿੰਨ ਸੌ ਤਰਵੰਜਾ। ਇੱਕ ਵਾਰ ਫਿਰ ਨੋਟ ਕਰੋ, ਬਾਹਠ ਅੱਠ ਸੌ ਪੰਜ ਚੁਰਾਸੀ ਤਿੰਨ ਸੌ ਤਰਵੰਜਾ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਤੁਸੀਂ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ ਛੇ ਦੋ ਉੱਨੀ ਸੌ ਨੱਬੇ, ਹਾਈਟ ਪੰਜ ਫੁੱਟ ਨੌ ਇੰਚ, ਜਨਮ ਟਾਈਮ ਸਵੇਰ ਦਾ ਸੱਤ ਵਜੇ, ਕਾਸਟ ਅਰੋੜਾ ਸਿੱਖ, ਪੜ੍ਹਾਈ ਐਮ ਟੈਕ ਸੀ ਐਸ ਈ, ਕੰਮ ਗੌਰਮੈਂਟ ਜੋਬ ਫਤਿਹਗੜ੍ਹ ਸਾਹਿਬ। ਪਰਿਵਾਰ ਮੈਂਬਰ ਪਿਤਾ ਆਪਣਾ ਬਿਜ਼ਨਸ ਕੱਪੜੇ ਦੀ ਦੁਕਾਨ, ਮਾਤਾ ਪ੍ਰਾਈਵੇਟ ਜੋਬ, ਇਕੱਲਾ ਲੜਕਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਪ੍ਰਾਈਵੇਟ ਜੋਬ ਜਾਂ ਗੌਰਮੈਂਟ ਜੋਬ ਜਾਂ ਐਨ ਆਰ ਆਈ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਨੜਿਨਵੇਂ ਅੱਠ ਸੌ ਉਣਾਨਵੇਂ ਤਰਤਾਲੀ ਜ਼ੀਰੋ ਸਤਾਹਠ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਉਮਰ ਤੇਈ ਸਾਲ, ਹਾਈਟ ਪੰਜ ਫੁੱਟ ਚਾਰ ਇੰਚ, ਪੜ੍ਹਾਈ ਦਸਵੀਂ ਪਾਸ, ਕਾਸਟ ਮਜ਼੍ਹਬੀ ਸਿੱਖ, ਜ਼ਿਲ੍ਹਾ ਬਠਿੰਡਾ, ਕੰਮ ਪ੍ਰਾਈਵੇਟ ਫੈਕਟਰੀ ਵਿੱਚ ਕੰਮ ਕਰਦਾ ਹੈ। ਪਰਿਵਾਰ ਮੈਂਬਰ ਮਾਤਾ ਅਤੇ ਇਕੱਲਾ ਹੀ ਲੜਕਾ, ਲੜਕਾ ਅੰਮ੍ਰਿਤਧਾਰੀ ਹੈ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਲੜਕੀ ਤਲਾਕਸ਼ੁਦਾ ਜਾਂ ਵੱਡੀ ਉਮਰ ਦੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਬਿਆਸੀ ਅੱਠ ਸੌ ਨੱਬੇ ਤਰਤਾਲੀ ਤਿੰਨ ਸੌ ਚੁਰਾਸੀ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ।
ਵੀਡੀਓ ਨੂੰ ਤੁਸੀਂ ਪੂਰਾ ਦੇਖਿਆ ਕਰੋ ਤੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ। ਨਾਮ ਨਵੀਨ ਥਾਪਰ, ਜਨਮ ਤਰੀਕ ਅਠਾਈ ਮਈ ਉੱਨੀ ਸੌ ਇਕਾਨਵੇਂ, ਜਨਮ ਟਾਈਮ ਸਵੇਰ ਦਾ ਛੇ ਵੱਜ ਕੇ ਬਾਰਾਂ ਮਿੰਟ, ਸ਼ਹਿਰ ਖੰਨਾ, ਪੰਜਾਬ, ਕਾਸਟ ਖੱਤਰੀ, ਪੜ੍ਹਾਈ ਬੀਏ ਹਾਰਡਵੇਅਰ ਨੈਟਵਰਕਿੰਗ ਦੇ ਵਿੱਚ ਡਿਪਲੋਮਾ ਕੀਤਾ ਹੋਇਆ ਹੈ। ਕੰਮ ਇਹਨਾਂ ਦਾ ਆਪਣਾ ਮੋਬਾਈਲ ਦਾ ਬਿਜ਼ਨਸ ਹੈ। ਪਰਿਵਾਰ ਮੈਂਬਰ, ਪਿਤਾ ਦੁਕਾਨਦਾਰ, ਫਾਈਨੈਂਸ ਦਾ ਕੰਮ ਕਰਦੇ ਨੇ, ਮਾਤਾ ਘਰੇਲੂ ਘਰੇਲੂ ਨੇ। ਜ਼ਮੀਨ ਦੋ ਕਿੱਲੇ ਆਉਂਦੇ ਨੇ, ਮਲੇਰਕੋਟਲਾ ਦੇ ਵਿੱਚ ਰਹਿੰਦੇ ਨੇ। ਮੰਗ ਖਾਨਦਾਨੀ ਖੱਤਰੀ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਸੁੰਦਰ ਹੋਵੇ, ਕੋਈ ਮੰਗ ਨਹੀਂ। ਕਾਸਟ ਖੱਤਰੀ ਪਰਿਵਾਰ ਹੀ ਸੰਪਰਕ ਕਰੇ। ਇਹਨਾਂ ਦਾ ਮੋਬਾਈਲ ਨੰਬਰ ਸੱਤਰ ਪੰਜ ਸੌ ਤਰਾਨਵੇਂ ਸਤਾਹਠ ਜ਼ੀਰੋ ਜ਼ੀਰੋ ਜ਼ੀਰੋ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ ਬਾਰਾਂ ਬਾਈ ਬਾਈ ਬਾਰ੍ਹਵਾਂ ਮਹੀਨਾ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ, ਪੜ੍ਹਾਈ ਜੀ ਐਨ ਐਮ, ਕਾਸਟ ਐਸਸੀ, ਜ਼ਿਲ੍ਹਾ ਹੁਸ਼ਿਆਰਪੁਰ। ਪਰਿਵਾਰ ਮੈਂਬਰ, ਪਿਤਾ ਰੇਲਵੇ ਡਿਪਾਰਟਮੈਂਟ 'ਚ ਰਿਟਾਇਰਮੈਂਟ ਨੇ, ਮਾਤਾ ਆਂਗਣਵਾੜੀ ਵਰਕਰ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕਾ ਗੌਰਮੈਂਟ ਜਾਂ ਐਨ ਆਰ ਆਈ ਹੋਵੇ। ਇਹਨਾਂ ਦਾ ਮੋਬਾਈਲ ਨੰਬਰ ਚੁਰਾਨਵੇਂ ਛੇ ਸੈਂਤੀ ਅਠੱਤੀ ਦੋ ਸੌ ਵੀਹ, ਚੁਰਾਨਵੇਂ ਛੇ ਸੌ ਸੈਂਤੀ ਅਠੱਤੀ ਦੋ ਸੌ ਵੀਹ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਤੁਸੀਂ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ ਉੱਨੀ ਸੌ ਤਰਾਨਵੇਂ, ਹਾਈਟ ਪੰਜ ਫੁੱਟ ਛੇ ਇੰਚ, ਰੰਗ ਸਾਫ਼, ਕਾਸਟ ਸਿੱਖ, ਗੋਤ ਔਜਲਾ, ਪੜ੍ਹਾਈ ਡਬਲ ਐਮ ਏ, ਜ਼ਿਲ੍ਹਾ ਸੰਗਰੂਰ। ਮੰਗ ਵਧੀਆ ਪਰਿਵਾਰ ਤੋਂ ਪੜ੍ਹਿਆ ਲਿਖੇ ਲੜਕੇ ਦੀ ਲੋੜ ਹੈ ਜਾਂ ਆਪਣਾ ਬਿਜ਼ਨਸ ਹੋਵੇ, ਲੜਕੇ ਕੋਲ ਵੀਹ ਤੋਂ ਤੀਹ ਕਿੱਲੇ ਦੀ ਜ਼ਮੀਨ ਹੋਵੇ, ਇਕੱਲਾ ਹੀ ਭਰਾ ਹੋਵੇ। ਸੰਗਰੂਰ ਜਾਂ ਪਟਿਆਲੇ ਵਾਲੇ ਸੰਪਰਕ ਕਰਨ, ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਕਾਲ ਨਾ ਕਰਨ। ਇਹਨਾਂ ਦਾ ਮੋਬਾਈਲ ਨੰਬਰ ਅਠਾਸੀ ਸੱਤ ਸੌ ਬਹੱਤਰ ਗਿਆਰਾਂ ਅੱਠ ਸੌ ਇਕਹੱਤਰ, ਅਠਾਸੀ ਚਾਰ ਸੌ ਬਹੱਤਰ ਗਿਆਰਾਂ ਅੱਠ ਸੌ ਇਕਹੱਤਰ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਤੁਸੀਂ ਇਹਨਾਂ ਤੋਂ ਲੈ ਸਕਦੇ ਹੋ। ਨਾਮ ਜਸਵੀਰ ਸਿੰਘ, ਜਨਮ ਤਰੀਕ ਦਸ ਦੂਜਾ ਮਹੀਨਾ ਉੱਨੀ ਸੌ ਬਾਨਵੇਂ, ਹਾਈਟ ਪੰਜ ਫੁੱਟ ਨੌ ਇੰਚ, ਪਿੰਡ ਢਾਲਪੁਰਾ, ਪੜ੍ਹਾਈ ਐਮ ਏ ਪੋਲ ਸਾਇੰਸ ਨਾਲ ਕੀਤੀ ਹੋਈ ਹੈ, ਡੀ ਸੀ ਏ ਕੋਰਸ ਕੀਤਾ ਹੋਇਆ ਇਹਨਾਂ ਦਾ ਬੈਂਕ ਅਕਾਊਂਟ ਨਾਲ। ਪਰਿਵਾਰ ਮੈਂਬਰ ਮਾਤਾ ਪਿਤਾ, ਇਕੱਲਾ ਮੁੰਡਾ, ਜ਼ਮੀਨ ਸੱਤ ਏਕੜ, ਇੱਕ ਇਹਨਾਂ ਦਾ ਪਲਾਟ ਹੈ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਚੁਰਾਸੀ ਤਰੇਹਠ ਨੌ ਸੌ ਪੈਂਹਠ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਉਮਰ ਚਾਲੀ ਸਾਲ, ਅਨਮੈਰਿਡ ਨੇ, ਹਾਈਟ ਪੰਜ ਫੁੱਟ ਛੇ ਇੰਚ, ਕਾਸਟ ਰਾਏ ਸਿੱਖ, ਫਿਰੋਜ਼ਪੁਰ ਰੋਡ 'ਤੇ ਇਹਨਾਂ ਦਾ ਘਰ ਹੈ। ਮੰਗ ਵਧੀਆ ਪਰਿਵਾਰ ਤੋਂ ਪੈਂਤੀ ਤੋਂ ਚਾਲੀ ਸਾਲ ਦੀ ਲੜਕੀ ਦੀ ਲੋੜ ਹੈ, ਕੋਈ ਮੰਗ ਨਹੀਂ। ਇਹਨਾਂ ਦਾ ਮੋਬਾਈਲ ਨੰਬਰ ਬਿਆਸੀ ਅੱਠ ਸੌ ਅੱਸੀ ਬਾਹਠ ਇੱਕ ਸੌ ਅਠੱਤਰ। ਤੁਸੀਂ ਪਰਿਵਾਰ ਨੂੰ ਕਾਲ ਕਰਕੇ ਤੁਸੀਂ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ।